ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਸਭ ਚੜ੍ਹਦੀ ਕਲਾ। ਮੌਸਮ ਠੰਡਾ ਹੋ ਗਿਆ ਆ, ਹਵਾ ਚੱਲ ਗਈ ਹੈ, ਲੂੰ ਤੋਂ ਥੋੜ੍ਹੀ ਜਿਹੀ ਰਾਹਤ ਹੈ। ਤੇ ਆਪਾਂ ਅੱਜ ਵੀਡੀਓ ਲੈ ਕੇ ਆਏ ਆ। ਵੀਡੀਓ 'ਚ ਗੱਲ ਕਰਨੀ ਆਪਾਂ ਵੈਰਾਈਟੀ PR 126 ਝੋਨੇ ਦੀ ਕਿਸਮ। ਇਹ ਕਿਸਮ ਬਾਰੇ ਆਪਾਂ ਸਾਰੀ ਗੱਲ ਕਰਾਂਗੇ। ਬਹੁਤ ਹੀ ਜ਼ਿਆਦਾ ਰਕਬੇ ਦੇ ਵਿੱਚ ਇਹ ਪੰਜਾਬ ਦੇ ਵਿੱਚ ਲਗਾਈ ਜਾਂਦੀ ਆ ਵੈਰਾਈਟੀ, ਤੇ ਇਹਦੇ ਬਾਰੇ ਬਹੁਤਿਆਂ ਕਿਸਾਨਾਂ ਨੂੰ ਇਹਦੀਆਂ ਰਿਪੋਰਟਾਂ ਪਤਾ, ਫਿਰ ਵੀ ਆਪਣੇ ਵੱਲੋਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ ਜੋ ਇਸ ਵੈਰਾਈਟੀ ਬਾਰੇ ਆਪਣੇ ਤਜਰਬੇ ਨੇ ਜਾਂ ਕਿਸਾਨਾਂ ਕੋਲੋਂ ਆਪਾਂ ਨੂੰ ਜਿਹੜੀ ਇਹਦੇ ਬਾਰੇ ਇਨਫੋਰਮੇਸ਼ਨ ਮਿਲਦੀ ਹੈ। ਸੋ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਵੀਡੀਓ ਨੂੰ ਲਾਈਕ ਕਰਦੇ ਆ ਤਾਂ ਹੋਰ ਹਿੰਮਤ ਮਿਲਦੀ ਆ, ਆਪਾਂ ਵੀਡੀਓ ਅੱਗੇ ਹੋਰ ਲੈ ਕੇ ਆਉਂਦੇ ਰਵਾਂਗੇ ਤੇ ਬਾਕੀ ਕਿਸਾਨਾਂ ਤੱਕ ਵੀਡੀਓ ਪਹੁੰਚ ਜਾਂਦੀ ਹੈ ਜਿੱਦਾਂ ਆਪਾਂ ਕਿਸੇ ਚੀਜ਼ ਨੂੰ ਸਪੋਰਟ ਕਰਾਂਗੇ। ਸੋ ਜੇ PR 126 variety ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਪਨੀਰੀ, ਕੋਈ ਵੀ ਵੈਰਾਈਟੀ ਹੋਵੇ ਉਹਦੀ ਪਨੀਰੀ ਦਾ ਪਤਾ ਹੋਣਾ ਬੜਾ ਜ਼ਰੂਰੀ ਹੁੰਦਾ ਕਿ ਕਿੰਨੇ ਕੁ ਦਿਨ ਦੀ ਜਿਹੜੀ ਪਨੀਰੀ ਆ ਖੇਤ ਵਿੱਚ ਅਸੀਂ ਲਗਾ ਸਕਦੇ ਹਾਂ। PR 126 ਇੱਦਾਂ ਦੀ ਘੱਟ ਟਾਈਮ ਦੀ ਵੈਰਾਈਟੀ ਹੈ ਇਹ। ਇਹਨੂੰ ਆਪਾਂ ਇਹਦੀ ਪਨੀਰੀ ਦੀ ਗੱਲ ਕਰੀਏ ਤਾਂ ਪਨੀਰੀ ਇਹਦੀ ਹੈ ਜਿਹੜੀ ਆਪਾਂ ਜੇ ਲਗਾਉਣੀ ਹੈ ਤਾਂ 20 ਤੋਂ 25 ਦਿਨ ਦੀ ਜੇ ਪਨੀਰੀ ਤੁਸੀਂ ਲਗਾਓਗੇ, ਬੈਸਟ ਪਨੀਰੀ ਹੈ। ਉਹਦੇ ਵਿੱਚ ਇਹਨੇ ਤੁਹਾਨੂੰ ਵਧੀਆ ਟਿਲਰਿੰਗ ਕਰਨੀ ਹੈ, ਕਿਉਂਕਿ ਨਰਮ ਹੁੰਦੀ ਹੈ ਪਨੀਰੀ ਉਹਨਾਂ ਦਿਨਾਂ ਦੇ ਵਿੱਚ, ਤੇ ਵਧੀਆ ਟਿਲਰਿੰਗ ਤੇ ਵਧੀਆ ਝਾੜ ਦੀ ਨੀਂਹ ਰੱਖੀ ਜਾਂਦੀ ਹੈ। ਜੇ ਆਪਾਂ ਇੰਨੇ ਕੁ ਦਿਨ ਦੀ ਪਨੀਰੀ 26-27 ਦਿਨ ਤੱਕ ਵੀ ਜੇ ਲਾ ਲਈਏ ਤਾਂ ਵੀ ਠੀਕ ਹੈ, ਚੱਲਦੀ ਹੈ। ਹੁਣ ਆ ਜਾਂਦਾ ਵੈਰਾਈਟੀ ਲੈਂਦੀ ਕਿੰਨੇ ਦਿਨ ਆ। ਹੁਣ ਇਹ ਪਨੀਰੀ ਦੇ ਦਿਨਾਂ ਤੋਂ ਬਾਹਰ ਇਕੱਲੀ ਖੇਤ ਵਿੱਚ ਲੱਗਣ ਤੋਂ ਬਾਅਦ 93 ਤੋਂ 95 ਕੁ ਦਿਨ ਲੈਂਦੀ ਹੈ। ਬਾਕੀ ਮੌਸਮ 'ਤੇ ਜ਼ਰੂਰ ਡਿਪੈਂਡ ਕਰਦਾ ਹੁੰਦਾ ਕਿ ਵੈਰਾਈਟੀ ਜਿਹੜੀ ਆ ਉਹ 5-7 ਦਿਨ ਪਹਿਲਾਂ ਵੀ ਤਿਆਰ ਹੋ ਜਾਂਦੀ ਹੈ ਤੇ ਬਾਅਦ ਵਿੱਚ ਵੀ। ਹੁਣ ਇਹਨੂੰ ਅਸੀਂ ਲਗਾ ਕਦੋਂ ਤੱਕ ਸਕਦੇ ਹਾਂ? ਜੇ ਇਸ ਵੈਰਾਈਟੀ ਨੂੰ ਲਗਾਉਣ ਦੀ ਗੱਲ ਕਰੀਏ ਤਾਂ ਇਹਦਾ ਜਿਹੜਾ ਬੈਸਟ ਟਾਈਮ ਹੈ ਨਾ, ਉਹ ਆਪਾਂ ਜੁਲਾਈ ਦੀ ਪਹਿਲੀ ਤਰੀਕ ਤੋਂ ਲੈ ਕੇ ਜੁਲਾਈ ਦੇ ਮਿੱਡ ਤੱਕ, 15 ਜੁਲਾਈ ਤੱਕ ਲਗਾ ਲਈਏ ਤਾਂ ਬਹੁਤ ਵਧੀਆ ਹੈ, ਬਹੁਤ ਸਹੀ ਟਾਈਮ ਹੁੰਦਾ, ਕਿਉਂਕਿ ਉਸ ਸਮੇਂ ਤੋਂ ਜੇ ਤੁਸੀਂ 90-95 ਦਿਨ ਅੱਗੇ ਜਾ ਕੇ ਦੇਖੋਗੇ ਤਾਂ ਇਹਦੀ ਜਿਹੜੀ ਵਾਢੀ ਹੈ ਬਾਕੀ ਝੋਨਿਆਂ ਦੇ ਨਾਲ ਹੀ ਹੋ ਜਾਂਦੀ ਹੈ। ਬਾਕੀ ਹਾਂਜੀ, ਕਈ ਕਿਸਾਨ ਜਿਨ੍ਹਾਂ ਨੇ ਹੋਰ ਫਸਲ ਕੱਢਣੀ ਹੁੰਦੀ ਆ, ਉਹ ਇਹਦੀ ਜਿਹੜੀ ਬਿਜਾਈ ਆ ਉਹ ਪਹਿਲਾਂ ਵੀ ਕਰ ਸਕਦੇ ਹੁੰਦੇ ਆ, ਉਹ ਥੋੜ੍ਹੇ ਅਗੇਤੀ ਕਰ ਲੈਂਦੇ, ਪਰ ਉਹਦੇ ਨਾਲ ਝਾੜ 'ਚ ਅਸਰ ਪੈਂਦਾ ਆ। ਜੇ ਹੁਣ ਗੱਲ ਕਰੀਏ ਝਾੜ ਦੀ, ਜੇ ਤਾਂ ਹੁਣ ਝਾੜ ਦੀ ਗੱਲ ਕਰਨੀ ਆ, ਜੇ ਆਪਾਂ ਗੱਲ ਕਰੀਏ ਕਿ ਪਹਿਲਾਂ ਜਿਨ੍ਹਾਂ ਨੇ ਅਗੇਤਾ ਲਾ ਲਿਆ ਹੁੰਦਾ ਆ, ਜਿਨ੍ਹਾਂ ਨੇ ਮੰਨ ਲਓ ਉਹੀ 10-15 ਜੂਨ ਨੂੰ ਲਾਉਣਾ ਹੁੰਦਾ ਆ, ਤਾਂ ਉਹਨਾਂ ਨੂੰ ਇਸ ਵੈਰਾਈਟੀ ਨੇ ਖੇਤ ਦੇ ਵਿੱਚ ਔਸਤਨ ਝਾੜ ਹੈ ਜਿਹੜਾ 28 ਤੋਂ 30 ਕੁਆਂਟਲ ਦਿੱਤਾ ਹੁੰਦਾ ਹੈ, ਕਿਉਂਕਿ ਉਸ ਸਮੇਂ ਦੀ ਇਹ ਵੈਰਾਈਟੀ ਥੋੜ੍ਹੀ ਜਿਹੀ ਪਛੇਤੀ ਲੱਗੇ ਤਾਂ ਜ਼ਿਆਦਾ ਵਧੀਆ ਝਾੜ ਦੇਣ ਦੀ ਐਬਿਲਿਟੀ ਹੁੰਦੀ ਹੈ। ਪਰ ਜੇ ਗੱਲ ਕਰੀਏ ਹੁਣ ਜਿਹਨਾਂ ਕਿਸਾਨਾਂ ਨੇ ਮੰਨ ਲਓ 1 ਜੁਲਾਈ ਤੋਂ 15-20 ਜੁਲਾਈ ਤੱਕ ਲਾਇਆ ਹੋਵੇ, ਤਾਂ ਉਹਨਾਂ ਨੂੰ ਤਾਂ ਇਸ ਵੈਰਾਈਟੀ 'ਤੇ ਜਿਹੜਾ ਔਸਤਨ ਝਾੜ ਆ 32-33 ਕੁਆਂਟਲ ਤੱਕ ਤਾਂ ਮਿਲਿਆ ਹੀ ਮਿਲਿਆ। ਪਰ ਜੇ ਕਰੀਏ ਵੱਧ ਤੋਂ ਵੱਧ ਝਾੜ, ਬਹੁਤਿਆਂ ਕਿਸਾਨਾਂ ਨੂੰ ਇਹਦਾ 35-36 ਕੁਆਂਟਲ ਤੱਕ ਵੀ, ਯਾਨੀ ਪਿਛਲੇ 2 ਸਾਲ ਤੋਂ ਤਾਂ ਇਹ ਬਹੁਤ ਨਿਖਰ ਕੇ ਅੱਗੇ ਸਾਹਮਣੇ ਆ ਰਹੀ ਹੈ ਇਹ ਵੈਰਾਈਟੀ। ਸੋ ਇਸ ਕਰਕੇ ਝਾੜ ਪੱਖੋਂ ਵੀ ਵਧੀਆ ਹੈ। ਸਪਰੇਅ ਆ, ਜੇ ਅਗੇਤੀ ਆ ਲਾਈ ਹੋਵੇ ਫਿਰ ਇਹਨੂੰ ਸਪਰੇਅ ਦੀ ਲੋੜ ਵੀ ਨਹੀਂ ਪੈਂਦੀ, ਕਿਉਂਕਿ ਗਰਮੀ ਹੁੰਦੀ ਆ, ਟਾਈਮ ਨਾਲ ਇਹ ਫੰਗਸਾਂ ਦੇ ਅਟੈਕ ਤੋਂ ਤਿਆਰ ਹੋ ਜਾਂਦੀ ਹੈ। ਬਾਕੀ ਸਾਰਾ ਕੁਝ ਮੌਸਮ 'ਤੇ ਨਿਰਭਰ ਜ਼ਰੂਰ ਕਰਦਾ ਹੁੰਦਾ ਹੈ। ਤੇ ਜੇ ਹੋਵੇ ਪਛੇਤੀ ਫਿਰ ਆਪਾਂ ਇੱਕ ਫੰਗੀਸਾਈਡ ਤੇ ਇਨਸੈਕਟੀਸਾਈਡ ਇਹਨੂੰ ਕਰ ਸਕਦੇ ਹਾਂ ਲੋੜ ਮੁਤਾਬਕ। ਖੁਰਾਕ ਹੈ ਜਿਹੜੀ, ਖੁਰਾਕ ਦੀ ਗੱਲ ਕਰੀਏ ਤਾਂ ਯੂਰੀਆ ਆਪਣੇ 2.5 ਤੋਂ 3 ਬੈਗ ਯੂਰੀਆ ਕਰ ਲਓ, ਜ਼ਿੰਕ ਪਾ ਦਿਓ, ਸਲਫਰ ਕਰ ਦਿਓ, ਜਿਹੜੇ ਉਹੀ ਮਾਈਕਰੋ ਨਿਊਟਰੀਐਂਟਸ ਆ ਜਾਂਦੇ ਆ ਜੀ, ਜੇ ਪੋਟਾਸ਼ ਦੀ ਕਮੀ ਹੈ ਤਾਂ ਉਹ ਪਾ ਸਕਦੇ ਆ, ਨਹੀਂ ਤਾਂ ਉਹਦੇ ਤੇ ਬੇਲੋੜਾ ਖਰਚਾ ਕਰਨ ਦੀ ਜ਼ਰੂਰਤ ਨਹੀਂ ਹੈ। ਸੋ ਬਾਕੀ ਤੁਹਾਡਾ ਕੋਈ ਸੁਝਾਅ ਹੋਵੇ, ਤੁਹਾਡਾ ਇਸ ਵੈਰਾਈਟੀ ਦੇ ਨਾਲ ਕੀ ਤਜਰਬਾ ਹੈ, ਤੁਸੀਂ ਉਹ ਵੀ ਜ਼ਰੂਰ ਸਾਂਝਾ ਕਰ ਸਕਦੇ ਆ। ਉਮੀਦ ਕਰਦੇ ਆ ਕਿ ਆਪਣੀ ਜਿਹੜੀ ਇਨਫੋਰਮੇਸ਼ਨ ਆ ਉਹ ਬਹੁਤਿਆਂ ਕਿਸਾਨਾਂ ਨੂੰ ਇਸ ਚੀਜ਼ ਬਾਰੇ ਪਤਾ ਤਾਂ ਹੁੰਦਾ ਹੈ, ਪਰ ਫਿਰ ਵੀ ਕਈ ਕਿਸਾਨਾਂ ਲਈ ਇਹ ਜਾਣਕਾਰੀ ਹੈ ਜਿਹੜੀ ਲਾਹੇਵੰਦ ਸਿੱਧ ਹੁੰਦੀ, ਕਿਉਂਕਿ ਜੋ ਖੇਤਾਂ ਦੇ ਤਜਰਬੇ ਹੁੰਦੇ ਆ, ਖੇਤ ਵਿੱਚ ਆਪਾਂ ਦੇਖਦੇ ਹਾਂ ਕਿ ਕਿੰਨੇ ਕੁ ਦਿਨ ਦੀ ਜਿਹੜੀ ਪਨੀਰੀ ਲਗਾਈ ਉਹ ਬੈਸਟ ਟਾਈਮ ਦੇਣ ਦੀ ਆ, ਉਹ ਸਾਰੀਆਂ ਗੱਲਾਂ ਜਾਂ ਖੁਰਾਕ ਨੂੰ ਲੈ ਕੇ, ਕਿਉਂਕਿ ਬੇਲੋੜੇ ਖਰਚੇ ਘਟਾ ਕੇ ਫਿਰ ਆਪਾਂ ਨੂੰ ਵਧੀਆ ਪ੍ਰੋਡਕਸ਼ਨ ਇਹ 'ਚ ਮਿਲ ਜਾਂਦੀ ਆ। ਸੋ ਉਮੀਦ ਹੈ ਕਿ ਵੀਡੀਓ ਵਧੀਆ ਲੱਗੀ ਹੋਊਗੀ। ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਸਾਰੇ ਹੀ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ ਜੀ।